ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ ਮੈਂ ਆਪਣੇ ਜਿਹੜੇ ਇੰਡਸਟਰੀ ਦੇ ਲੀਡਰ ਆ ਉਹਨਾਂ ਨੂੰ ਵੀ ਰਿਕਵੈਸਟ ਕੀਤੀ ਉਹਨਾਂ ਨੇ ਵੀ ਮੈਨੂੰ ਜੁਆਇਨ ਕੀਤਾ ਦੋ ਕੰਮ ਲਈ ਆ ਇੱਕ ਤਾਂ ਪਹਿਲਾਂ ਮੈਂ ਤੁਹਾਨੂੰ ਚੰਗੀ ਖਬਰ 에어ਪੋਰਟ ਤੇ ਦੇ ਰਿਹਾ ਹਲਵਾਰਾ 에어ਪੋਰਟ ਤੇ ਤੇ ਦੂਜਾ ਇੰਡਸਟਰੀ ਦਾ ਅਸੀਂ ਇੱਕ ਰੋਡ ਮੈਪ ਤਿਆਰ ਕੀਤਾ ਹੈ ਇੱਕ ਸਾਲ ਲਈ ਉਹ ਕਰ ਰਹੇ ਆ ਪਹਿਲਾਂ ਤਾਂ ਮੈਂ ਤੁਹਾਨੂੰ 에어ਪੋਰਟ ਦੀ ਖਬਰ ਦੇਣਾ ਚਾਹੁੰਦਾ ਕੱਲ ਸ਼ਾਮੀ ਈਮੇਲ ਕੀਤੀ ਹੈ 에어ਪੋਰਟ ਅਥਾਰਟੀ ਆਫ ਇੰਡੀਆ ਨੇ ਆਪਣੇ ਲੋਕਲ ਆਫਿਸ ਨੂੰ ਲਾਇਲ ਨੂੰ ਜਿਹੜਾ ਕਿ ਲੁਧਿਆਣਾ ਇੰਟਰਨੈਸ਼ਨਲ 에어ਪੋਰਟ ਲਿਮਿਟਿਡ ਕੰਪਨੀ ਆ ਉਹਨਾਂ ਦੇ ਸੀਈਓ ਨੂੰ ਈਮੇਲ ਪਾਈ ਹੈ ਉਹਨਾਂ ਨੇ ਜਿਹੜੇ ਮੈਂ ਚਾਰ ਲਾਈਨਾਂ ਜ਼ਰੂਰੀ ਐ ਸ਼ਾਰਟਲੀ ਇਨੋਗਰੇਸ਼ਨ ਆਫ ਹਲਵਾਰਾ 에어ਪੋਰਟ ਵਿਲ ਬੀ ਕੈਰੀਡ ਆਊਟ ਬਾਈ ਦੀ ਵੀਆਈਪੀ ਸ਼ੈਸ਼ ਬੀਵੀਆਈਪੀ ਉਹ ਇਹ ਬਹੁਤ ਦੇਰ ਦਾ ਪੈਂਡਿੰਗ ਸੀ ਅਸੀਂ 에어ਪੋਰਟ ਅਥਾਰਟੀ ਨੂੰ ਪਰਸਿਊ ਕਰ ਰਹੇ ਸੀ ਕਿ ਜਲਦੀ ਤੋਂ ਜਲਦੀ ਟੇਕਓਵਰ ਲੈ ਕੇ ਇਹਦੀ ਓਪਨਿੰਗ ਕਰੋ ਔਰ ਉਹਨਾਂ ਨੇ ਸਾਡੀ ਰਿਕਵੈਸਟ ਮੰਨ ਲਈ ਐ ਉਹਦੇ ਲਈ ਉਹਨਾਂ ਨੇ ਅਬ ਮੈਂ ਤੁਹਾਨੂੰ ਪੜ੍ਹ ਕੇ ਅਕੋਰਡਿੰਗਲੀ ਇਟ ਹੈਸ ਬੀਨ ਡਿਜ਼ਾਇਰਡ ਬਾਈ ਦੀ ਮੈਨੇਜਮੈਂਟ ਟੂ ਪ੍ਰੇਪੇਅਰ ਨੈਸੈਸਰੀ ਮਟੀਰੀਅਲਜ਼ ਮਤਲਬ ਇਨਵਿਟੇਸ਼ਨ ਕਾਰਡ ਡਿਸਪਲੇ ਇਹ ਉਹ ਪੂਰੀ ਤਿਆਰੀ ਹੈ ਸਿਰਫ ਉਹਨਾਂ ਨੇ ਫਾਰਮਲ ਡੇਟ ਅਨਾਉਂਸ ਕਰਨੀ ਹੈ ਉਹ ਮਈ ਚ ਵੀ ਹੋ ਸਕਦੀ ਐ ਐਂਡ ਮਈ ਚ ਵੀ ਹੋ ਸਕਦੀ ਐ ਤੇ ਜੂਨ ਦੇ ਪਹਿਲੇ ਹਫਤੇ ਚ ਵੀ ਹੋ ਸਕਦੀ ਐ ਇਹ ਹੁ ਨੀਅਰਪੋਰਟ ਅਥਾਰਟੀ ਨੇ ਡਿਸਾਈਡ ਕਰਨਾ ਜਿਹੜੀ ਇਹ ਡੇਟ ਹੈਗੀ ਐ ਪਰ ਉਹਨਾਂ ਨੇ ਗੋ ਹੈਡ ਦਿੱਤੀ ਐ ਕਿ ਅਸੀਂ ਤਿਆਰ ਆ ਏਅਰਪੋਰਟ ਦਾ ਹੈਂਡਓਵਰ ਲੈਣ ਲਈ ਔਰ ਜਿਹੜੇ 10-15 ਦਿਨ ਹੁਣ ਫਾਰਮੈਲਿਟੀਆਂ ਲਈ ਪੂਰੀਆਂ ਹੋਣੀਆਂ ਉਹਨਾਂ ਨੇ ਮਤਲਬ ਕਿ ਇੱਥੇ ਤੱਕ ਉਹਦੇ ਵਿੱਚ ਲਿਖਿਆ ਹੈ ਕਿ ਜਿਹੜਾ ਇਨਵੀਟੇਸ਼ਨ ਕਾਰਡ ਹੈ ਡਾਇਸਪਲੇਨ ਹੈ ਪਲੇਕ ਹੈ ਡਿਸਪਲੇ ਐਡਵਰਟਾਈਜ਼ਮੈਂਟ ਹੈ ਉਹ ਸਾਰੇ ਹੀ ਤਿਆਰੀ ਕਰ ਲੋ ਉਹਨਾਂ ਨੇ ਨਾਮ ਵੀ ਲੱਲੇ ਆ ਸਟੇਟ ਦੇ ਜਿਹੜੇ ਵੀ ਵੀ ਆਈ ਪੀ ਐ ਜਿਹੜੇ ਜ਼ਿਲ੍ਹੇ ਦੇ ਆ ਚਾਹੇ ਮੈਂਬਰ ਪਾਰਲੀਮੈਂਟ ਹੈ ਜਾਂ ਜਿੱਥੇ ਏਅਰਪੋਰਟ ਖੁੱਲ ਰਿਹਾ ਉੱਥੇ ਦੇ ਐਮ ਐਲ ਏ ਸਹਿਬਾਨ ਇਹ ਸਾਰੀ ਇਨਫੋਰਮੇਸ਼ਨ ਉਹਨਾਂ ਨੇ ਮੰਗ ਲਈ ਹੈ ਬੜਾ ਚੰਗਾ ਸਾਈਨ ਹੈ ਔਰ ਮੈਂ ਪੂਰੇ ਲੁਧਿਆਣੇ ਵਾਸੀਆਂ ਨੂੰ ਵਧਾਈ ਦਿੰਦਾ ਕਿ ਇੱਕ ਸਟੈਪ ਹੋਰ ਆਪਾਂ ਨੇੜੇ ਪਹੁੰਚ ਰਹੇ ਹਾਂ 에ਰਪੋਰਟ ਇੱਕ ਵਾਰੀ ਇਨੋਗਰੇਸ਼ਨ 에ਰਪੋਰਟ ਦੀ ਹੋ ਜਾਏਗੀ ਫਿਰ 에ਅਰ ਇੰਡੀਆ ਮਤਲਬ ਕਿ ਤਿਆਰੀ ਚਾਲੂ ਕਰ ਦੇਗਾ ਪਰ ਇਹ ਜੋ ਕੱਲ ਈਮੇਲ ਆਈ ਹੈ ਇਹ ਮੈਂ 에ਅਰ ਇੰਡੀਆ ਨੂੰ ਵੀ ਅੱਜ ਫਾਰਵਰਡ ਕਰੂੰਗਾ ਤਾਂ ਕਿ ਸਾਈਮਲਟੇਨੀਅਸ ਉਹ ਆਪਣੀ ਤਿਆਰੀ ਕਰ ਲੈ एयरपोर्ट ਤੇ ਜੇ ਕਿਸੇ ਦਾ ਕੋਈ ਸਵਾਲ ਹੈ ਪੁੱਛ ਲੇ ਫਿਰ ਮੈਂ ਅੱਗੇ ਇੰਡਸਟਰੀ ਦਾ ਤੁਹਾਨੂੰ ਡਿਸਕਸ਼ਨ ਕਰੂਗਾ ਇਹ ਵੈਸੇ ਪ੍ਰੈਸ ਕਾਨਫਰੰਸ ਇੰਡਸਟਰੀ ਲਈ ਬੁਲਾਈ ਸੀ ਪਰ ਕਿਉਂਕਿ ਇਹ ਇਨ ਦੀ ਮੀਨ ਵਾਈਲ ਨਿਊਜ਼ ਆ ਗਈ ਮੈਂ ਕਿਹਾ ਪਹਿਲਾਂ ਇਹ ਮੈਂ ਤੁਹਾਨੂੰ ਇਹਦਾ ਜਿਹੜਾ ਕਨੈਕਟਿੰਗ ਹੋਏਗਾ ਉਹਦਾ ਪੂਰਾ ਇੰਡੀਆ ਨਾਲ ਹੋਏਗਾ ਔਰ ਯੂਰਪ ਨਾਲ ਹਰ ਜਗ੍ਹਾ ਹੋਏਗਾ ਕਿਉਂਕਿ ਅਸੀਂ 에어 ਇੰਡੀਆ ਚਾਲੂ ਕਰ ਰਹੇ ਹਾਂ ਜਿਹੜਾ ਲਗੇ ਜੋਏਗਾ ਚੈੱਕ ਇਨ ਇੱਥੇ ਹੋਏਗਾ ਚੈੱਕ ਇਨ ਡੈਸਟੀਨੇਸ਼ਨ ਤੱਕ ਹੋਏਗਾ ਚਾਹੇ ਵਿਦਨ ਇੰਡੀਆ ਚਾਹੇ ਇੰਟਰਨੈਸ਼ਨਲ ਆ ਪਰ ਇਹ ਫਲਾਈਟਾਂ ਜਿਹੜੀਆਂ ਚਾਲੂ ਕਰ ਰਹੇ ਉਹ IGIA 에어ਪੋਰਟ ਦੇ ਥਰੂ ਕਰ ਰਹੇ ਇੰਦਰਾ ਗਾਂਧੀ ਇੰਟਰਨੈਸ਼ਨਲ 에어ਪੋਰਟ ਦਿੱਲੀ ਸ਼ੁਰੂ ਵਿੱਚ ਦੋ ਫਲਾਈਟਾਂ ਨਾਲ ਚਾਲੂ ਕਰ ਰਹੇ ਆ ਮੇਬੀ ਇੱਕ ਨਾਲ ਕਰਨ ਪਰ ਦੋ ਉਹਨਾਂ ਨੇ ਕਨਫਰਮ ਕਰਤੀਆਂ ਸ਼ਾਇਦ ਦੋਵਾਂ ਨਾਲ ਕਰ ਦੇ ਉਹ ਸਾਰੇ ਕੰਮ ਉਹਨਾਂ ਨੇ ਕਿਉਂ हां बस ਉਹਨਾਂ ਨੇ ਸਾਡੀ ਰਿਕੁਐਸਟ ਮੰਨ ਲਈ ਹੈ ਨਹੀਂ ਇੱਥੋਂ ਦਾ ਸਿੱਧੀ ਇੰਟਰਨੈਸ਼ਨਲ ਨਹੀਂ ਜਾਏਗੀ ਸਿਰਫ ਇਹ ਹੈ ਕਿ ਦਿੱਲੀ ਵਿੱਚ ਇਮੀਗ੍ਰੇਸ਼ਨ ਤੇ ਕਸਟਮ ਹੋਏਗੀ ਜਦੋਂ ਇੱਥੋਂ ਟ੍ਰੈਫਿਕ ਵੱਧ ਜਾਏਗਾ ਫਿਰ ਇਮੀਗ੍ਰੇਸ਼ਨ ਤੇ ਕਸਟਮ ਵੀ ਅਸੀਂ ਇੱਥੇ ਰਿਕੁਐਸਟ ਕਰਕੇ ਸ਼ਿਫਟ ਕਰਾਂਗੇ ਇੰਡਸਟਰੀਅਲਿਸਟ ਐਸੋਸੀਏਸ਼ਨ ਦੇ ਆ ਜਿਹੜੇ ਕਰਤਾ ਧਰਤਾ ਮੇਰੇ ਨਾਲ ਬੈਠੇ ਆ ਹਾ ਰਾਹੁਲ ਊਜਾ ਜੀ ਉਪਕਾਰ ਜੀ ਲੱਖੀ ਜੀ ਪੋਗਲ ਸਾਹਿਬ ਸਾਰੇ ਬੈਠੇ ਆ ਮੈਂ ਹੁਣ ਅਸੀਂ ਸਾਡੀ ਗਵਰਨਮੈਂਟ ਨੇ ਇੱਕ ਰੋਡ ਮੈਪ ਤਿਆਰ ਕੀਤਾ ਉਹ ਮੈਂ ਤੁਹਾਨੂੰ ਰੋਡ ਮੈਪ ਦੀਆਂ ਹਾਈਲਾਈਟਸ ਅੱਜ ਦੱਸਣਾ ਚਾਹਨਾ ਨੰਬਰ 1 ਹੈ ਪੀਐਸਆਈਈਸੀ ਹੁਣ ਲੈਂਡ ਬੈਂਕ ਇਕੱਠੇ ਕਰਨ ਜਾ ਰਹੀ ਹੈ ताकि ਨਵੇਂ ਫੋਕਲ ਪੁਆਇੰਟ ਸਟੇਟ ਵਿੱਚ ਪਨ ਸਕਣ ਅਲੱਗ-ਅਲੱਗ ਸ਼ਹਿਰਾਂ 'ਚ ਔਰ ਇਹਦੇ ਵਿੱਚ ਲੁਧਿਆਣਾ ਵੀ ਇਨਕਲੂਡਡ ਆ ਹਰ ਸ਼ਹਿਰ 'ਚ ਨਵੇਂ ਫੋਕਲ ਪੁਆਇੰਟ ਬਣਾਉਣ ਦਾ ਉਹਨਾਂ ਨੇ ਇੱਕ ਡਿਸੀਜਨ ਲੈ ਲਿਆ ਉਹਨਾਂ ਜ਼ਮੀਨਾਂ ਲੈਣੀਆਂ ਤੇ ਉਹਨਾਂ ਦੀ ਅਲਾਟਮੈਂਟ ਕਰਨੀ ਆ ਔਰ ਜਿਹੜੀਆਂ ਅਸੀਂ ਜ਼ਮੀਨਾਂ ਇਹਦੇ ਲਈ ਲਵਾਂਗੇ ਕੋਈ ਧੱਕੇ ਨਾਲ ਅਕ acquisition ਨਹੀਂ ਹੋਏਗੀ ਫਾਰਮਰ ਨੂੰ ਪੂਰਾ ਪ੍ਰੋਪਰ ਕੰਪਨਸੇਸ਼ਨ ਦਿੱਤੀ ਜਾਏਗੀ ਔਰ ਉਹਨਾਂ ਦੀ ਮਰਜ਼ੀ ਨਾਲ ਦਿੱਤੀ ਜਾਏਗੀ ਤਾਂ ਕਿ ਉਹਨਾਂ ਨੂੰ ਆਪਣਾ ਜ਼ਮੀਨ ਦਾ ਪੂਰਾ ਮੁੱਲ ਮਿਲੇ ਨੰਬਰ 2 ਤੇ ਰਾਈਟ ਆਫ ਬਿਜ਼ਨਸ ਐਕਟ ਚ ਚੇਂजेस ਕੁਝ ਕੀਤੀਆਂ ਕੁਝ ਹੋਰ ਹੋ ਰਹੀਆਂ ਤਾਂ ਕਿ ਜਿੰਨੇ ਵੀ ਇੰਡਸਟਰੀ ਵਾਲੇ ਭਰਾ ਹੈ ਉਹਨਾਂ ਨੂੰ ਈਜ਼ ਆਫ ਬਿਜ਼ਨਸ ਬਹੁਤ ਮਿਲੇ ਇਹ ਜਿਹੜੇ ਰਾਈਟ ਆਫ ਬਿਜ਼ਨਸ ਕਰ ਰਹੇ ਆ ਉਹਦੇ ਵਿੱਚ ਮੋਸਟ ਆਫ ਦੀ ਅਪਰੂਵਲ ਜਿਹੜੀਆਂ ਹੈਗੀਆਂ ਉਹ ਜਦੋਂ ਸੈਟਅਪ ਕਰਨਾ ਹੈ ਬਿਜ਼ਨਸ ਜਾਂ ਇੰਡਸਟਰੀ ਉਸੇ ਵੱਲੇ ਦੇ ਦਿੱਤੀਆਂ ਜਾਂਦੀਆਂ ਇਹ ਇਹ ਮੈਂ ਜਿਹੜੇ ਕਹਿ ਰਿਹਾ ਇਹ ਪਲਾਨ ਬਨੇ ਆ ਇਹਨਾਂ ਦੀ ਅੱਗੇ ਜਿਹੜੀ ਕੋਈ ਨੋਟੀਫਿਕੇਸ਼ਨ ਹੋਣੀ ਜਾ ਰਹੀ ਜਾਂ ਉਹ ਕਿਸ ਤਰ੍ਹਾਂ ਹੋਏਗਾ ਉਹ ਵਰਕ ਚਾਲੂ ਹੋ ਗਿਆ ਬਟ ਇਹ ਚੀਜ਼ਾਂ ਫਾਈਨਲ ਹੋ ਗਈਆਂ ਕਿ ਕਦਨੀਆਂ ਹੀ ਕਰਨੀਆਂ ਇੰਡਸਟਰੀ ਦੀ ਨੰਬਰ 3 ਇੰਡਸਟਰੀ ਦੀ ਬੜੀ ਪੁਰਾਣੀ ਡਿਮਾਂਡ ਸੀ ਕਲੱਬਿੰਗ ਤੇ ਡੀ ਕਲੱਬਿੰਗ ਦੀ ਉਹ ਮੈਂ ਸਾਰੇ ਇੰਡਸਟਰੀਅਲਿਸਟ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਪਾਲਿਸੀ 1-2 ਦਿਨਾਂ ਵਿੱਚ ਨੋਟੀਫਾਈ ਹੋ ਜੇ ਕਲੱਬਿੰਗ ਤੇ ਡੀ ਕਲੱਬਿੰਗ ਦੀ ਮੈਕਸਿਮਮ ਤੁਹਾਨੂੰ ਮੰਡੇ ਤੱਕ ਅਸੀਂ ਪਾਲਿਸੀ ਸ਼ੇਅਰ ਕਰ ਦਾਂਗੇ ਕੋਸ਼ਿਸ਼ ਪਹਿਲਾਂ ਕਰਾਂਗੇ ਅੱਜ ਫ੍ਰਾਈਡੇ ਦਾ ਹੋ ਗਿਆ ਇੱਕ ਤੁਹਾਨੂੰ ਪਤਾ ਹੀ ਹੈ ਇੰਡਸਟਰੀਲਿਸਟਾਂ ਨੂੰ ਕਈਆਂ ਨੂੰ ਪਤਾ ਹੈ ਜੇ ਕਿਸੇ ਨੂੰ ਨਹੀਂ ਪਤਾ ਮੈਂ ਦੱਸਣਾ ਚਾਹੁੰਦਾ ਕਿ ਐਤ ਕੀ ਡਬਲ ਨਾਲੋਂ ਵੱਧ ਅਮਾਉਂਟ 2500 ਕਰੋੜ ਰੁਪਇਆ ਬਜਟ ਵਿੱਚ ਇੰਡਸਟਰੀ ਇਨਵੈਸਟਮੈਂਟ ਲਈ ਕੀਤਾ ਪਹਿਲਾਂ ਸਿਰਫ 95 ਕਰੋੜ ਸੀ ਪਿਛਲੇ ਸਾਲ ਔਰ ਇਹਦੇ ਵਿੱਚੋਂ 50% ਅਮਾਉਂਟ ਜਿਹੜੀ ਹੈਗੀ ਉਹ ਸਿਰਫ ਲੁਧਿਆਣੇ ਦੀ ਕਿਉਂਕਿ ਜਿਹੜੇ ਪੈਂਡਿੰਗ ਕੇਸ ਪਏ ਆ ਕਿਸੇ ਦੀ ਡਿਸਬਰਸਮੈਂਟ ਪਈ ਆ ਕਈ ਇੰਡਸਟਰੀਲਿਸਟ ਭਰਾ ਕਹਿੰਦੇ ਸੀ ਪੁਰਾਣੇ ਪਏ ਆ ਉਹਦੇ ਜੀ 50% ਅਮਾਉਂਟ ਲੁਧਿਆਣੇ ਆਣੀ ਹੈ ਔਰ ਬਾਕੀ ਜਿਹੜੀ ਅਮਾਉਂਟ ਆ ਬਾਕੀ ਸ਼ਹਿਰਾ ਸ਼ਹਿਰਾਂ ਚ ਜਾਣੀ ਬਟ ਇਟ ਆਲ ਇਟ ਆਲ ਡਿਪੈਂਡਸ ਕੇ ਪੈਂਡਿੰਗ ਇਨਸੈਂਟਿਵ ਕਿੰਨੇ ਇੱਕ ਪਏ ਆ ਇੱਕ ਤੁਸੀਂ ਪਿੱਛੇ ਨੋਟੀਫਿਕੇਸ਼ਨ ਇੱਕ ਦੋ ਦਿਨ ਪਹਿਲਾਂ ਹੋਈ ਆ ਜੇ ਤੁਹਾਡੇ ਕੋਲ ਕਾਪੀ ਨਹੀਂ ਹੈ ਮੈਂ ਪ੍ਰੋਵਾਈਡ ਕਰ ਦੂੰਗਾ ਕਿ ਜਿਹੜੇ ਇੰਡਸਟਰੀਅਲ ਯੂਨਿਟ ਪ੍ਰਾਲੀ ਯੂਜ਼ ਕਰਨਗੇ ਪ੍ਰਾਲੀ ਲਈ ਬੋਇਲਰ ਲਗਾਣਗੇ 60 ਕਰੋੜ ਰੁਪਇਆ ਉਹਦੀ ਸਬਸਿਡੀ ਲਈ ਅਰਮਾਰਕ ਕੀਤਾ ਗਿਆ ਤਾਂ ਕਿ ਇਹਦੇ ਨਾਲ ਪੋਲੂਸ਼ਨ ਵੀ ਕੰਟਰੋਲ ਚ ਹੋਏਗੀ ਔਰ ਜਿਹੜਾ ਇੰਡਸਟਰੀ ਹੈ ਜਿਹੜੇ ਬੋਇਲਰ ਯੂਜ਼ ਕਰਦੇ ਉਹਨਾਂ ਦੀ ਕੋਸਟ ਵੀ ਬਾਕੀ ਵਨ ਟਾਈਮ ਸੈਟਲਮੈਂਟ ਹੈ ਉਹ ਹੋ ਚੁੱਕੀ ਹੈ ਉਹਦੇ ਜੇ ਕੋਈ ਚੇਂजेस ਹੋਣਗੇ ਆ ਹੋਰ ਕਰਾਂਗੇ ਇਹ ਕੋਈ 400 ਕਰੋੜ ਦੇ ਉੱਪਰ ਇਹਦਾ ਇਹ ਨਾਮ ਇੰਡਸਟਰੀ ਇੰਡਸਟਰੀਸਟ ਭਰਾਵਾਂ ਨੂੰ ਫਾਇਦਾ ਹੋਇਆ ਬਟ ਇਹ ਪਹਿਲਾਂ ਡਿਸਕਸ ਹੋ ਚੁੱਕੀ ਬਟ ਇਹ ਅਸਲੀ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਕਹ ਰਹੇ ਆ ਕਿ ਕੋਈ ਵੀ ਇੰਡਸਟਰੀ ਦੇ ਕੋਈ ਇਸ਼ੂਜ਼ ਹੋਣਗੇ ਜਾਂ ਕੋਈ ਉਹਨਾਂ ਦੀ ਹੋਰ ਐਡਵਾਈਸ ਹੋਏਗੀ ਆਦਰ ਦੈਨ ਕਮਰਸ਼ੀਅਲ ਟਰਮਸ ਵੀ ਵਿਲ ਮੇਕ ਸ਼ੋਰ ਕਿ ਉਹਦੇ ਉੱਤੇ ਐਕਸ਼ਨ ਜਲਦੀ ਤੋਂ ਜਲਦੀ ਹੋਵੇ ਇੱਕ ਇੰਡਸਟਰੀ ਦਾ ਹੋਰ ਇਸ਼ੂ ਹੈ ਜਿਹੜਾ 50% ਅਨਨਕਰੀਦ ਅਨਾਂਡ ਸੋਰੀ ਮਨੀ ਹੈ ਉਹਦੇ ਉੱਤੇ ਵੀ ਪ੍ਰੋਸੈਸ ਜਾਰੀ ਹੈ ਏਜੀ ਸਾਹਿਬ ਨੂੰ ਫਾਈਲ ਗਈ ਹੋਈ ਉਹਦੇ ਤੇ ਵੀ ਅਸੀਂ ਜਲਦੀ ਤੋਂ ਜਲਦੀ ਕੋਈ ਨਾ ਕੋਈ ਡਿਸੀਜਨ ਲੈ ਕੇ ਤੁਹਾਨੂੰ ਦੱਸਾਂਗੇ ਇੱਕ ਮੈਂ ਤੁਹਾਨੂੰ ਸਭ ਨਾਲੋਂ ਖੁਸ਼ੀ ਵਾਲੀ ਗੱਲ ਹੈ ਇਹ ਐਗਜ਼ਿਸਟਿੰਗ ਫੋਕਲ ਪੁਆਇੰਟਸ ਲਈ ਹੈ ਲੁਧਿਆਣੇ ਦੇ 1 ਤੋਂ 8 ਫੇਸ ਆਂਦਾ ਹੈ ਸਾਈਕਲ ਵੈਲੀ ਆਂਦੀ ਹੈ ਇੱਕ ਰਾਏਕੋੜ ਤੇ ਤਾਜਪੁਰ ਵੀ ਫੋਕਲ ਪੁਆਇੰਟ ਹੈਗੇ ਸਾਰੇ ਫੋਕਲ ਪੁਆਇੰਟ ਦੀ ਅਪਗ੍ਰੇਡੇਸ਼ਨ ਹੋਏਗੀ ਆਪਣੇ ਤਾਂ ਵੈਸੇ ਸੜਕਾਂ ਬਣ ਚੁੱਕੀਆਂ ਹਨ ਪਰ ਸੜਕਾਂ ਤੋਂ ਇਲਾਵਾ ਸਟਰੀਟ ਲਾਈਟਾਂ ਲੱਗਣਗੀਆਂ ਸਟਰੀਟ ਪਾਣੀ ਦਾ ਅਰੇਂਜਮੈਂਟ ਪ੍ਰੋਪਰ ਹੋਏਗਾ ਸਾਰੇ ਇੰਡਸਟਰੀਅਲਿਸਟ ਭਰਾਵਾਂ ਲਈ ਸੀਵਰੇਜ ਜਿੱਥੇ-ਜਿੱਥੇ ਠੀਕ ਹੈ ਠੀਕ ਹੈ ਜਿੱਥੇ ਨਹੀਂ ਠੀਕ ਉੱਥੇ ਦੁਬਾਰਾ ਰੀਲੇਅ ਹੋਏਗਾ ਸੀਵਰੇਜ ਗ੍ਰੀਨ ਬੈਲਟਸ ਬਣਨਗੀਆਂ ਜਿੱਥੇ ਵੀ ਕੋਈ ਮਲਬਾ ਹੋਏਗਾ ਜਾਂ ਕੁਛ ਹੈ ਉਹ ਸਾਰਾ ਕਲੀਅਰ ਹੋਏਗਾ ਇਹ ਪੂਰੇ ਪੰਜਾਬ ਦੇ ਫੋਕਲ ਪੁਆਇੰਟ ਹੋਣੇ ਆ ਪਰ ਲੁਧਿਆਣੇ ਦੇ ਜਿਹੜੇ ਫੋਕਲ ਪੁਆਇੰਟ ਆ ਫੋਕਲ ਪੁਆਇੰਟ ਫੇਸ 1 ਤੋਂ 8 ਤੱਕ ਔਰ ਸਾਈਕਲ ਵੈਲੀ ਔਰ ਜਿਹੜੇ ਮੈਂ ਦੋ ਹੋਰ ਕਹੇ ਤਾਜਪੁਰ ਤੇ ਰਾਏਕੋਟ ਇਹ ਵੀ ਆ ਇੱਕ ਜਿਹੜੀ ਐਮਐਸਐਮਈ ਦੀਆਂ ਡਿਲੇਡ ਪੇਮੈਂਟਸ ਹੁੰਦੀ ਆ ਉਹਦੀਆਂ ਕੋਰਟ ਕਚੈਰੀਆਂ ਲੱਗਦੀਆਂ ਸੀ ਇੰਡਸਟਰੀਲਿਸਟ ਭਰਾਵਾਂ ਨੂੰ ਜਾਣਾ ਪੈਂਦਾ ਸੀ ਬੜਾ ਟਾਈਮ ਵੇਸਟ ਹੁੰਦਾ ਸੀ ਉਹ ਵੀ ਹੁਣ ਅਸੀਂ ਆਨਲਾਈਨ ਚਾਲੂ ਕਰਨ ਲੱਗੇ ਮਤਲਬ ਤੁਸੀਂ ਆਪਣੇ ਆਫਿਸ 'ਚ ਬੈਠ ਕੇ ਤੁਹਾਡਾ ਸਟਾਫ ਜਾਂ ਤੁਸੀਂ ਉੱਥੋਂ ਹੀ ਅਟੈਂਡ ਕਰ ਸਕਦੇ ਹੋ ਔਰ ਤੁਹਾਨੂੰ ਕਿਸੇ ਵੀ ਆਫਿਸ 'ਚ ਜਾਣ ਦੀ ਲੋੜ ਨਹੀਂ ਕੋਈ ਵੀ ਐਮਐਸਐਮੀ ਦਾ ਇਸ਼ੂ ਹੈ ਇਹ ਹੈਗੇ ਸੀ ਜੀ ਜਿਹੜੇ ਕਿ ਰੋਡ ਮੈਪ ਇੰਡਸਟਰੀ ਲਈ ਇਮੀਡੀਏਟ ਰੋਡ ਮੈਪ ਇਹ ਪਾਲਿਸੀ ਤੋਂ ਅਲੱਗ हट ਕੇ ਇਹ ਜਿਹੜਾ ਸਾਡੀ ਇੰਡਸਟਰੀ ਡਿਪਾਰਟਮੈਂਟ ਬਣਾ ਰਹੀ ਆ ਜੇ ਕਿਸੇ ਦਾ ਕੋਈ ਸਵਾਲ ਹੈ ਮੈਨੂੰ ਦੱਸੋ ਆਈ ਵਿਲ ਬੀ ਹੈਪੀ ਦੇਖੋ ਇਹ ਤਾਂ ਅਸੀਂ ਅਸੀਂ ਪਹਿਲੀ ਗੱਲ ਤਾਂ ਇਹ ਹੈ ਮੈਂ ਤੁਹਾਨੂੰ ਦੱਸਦਾ ਐਸ ਐਮ ਈ ਤੇ ਐਮ ਐਸ ਐਮ ਈ ਪੰਜਾਬ ਨੂੰ ਛੱਡ ਕੇ ਨਹੀਂ ਜਾਂਦੀ ਇਹ ਸਿਰਫ ਲਾਰਜ ਸਕੇਲ ਇੰਡਸਟਰੀਜ਼ ਹੈ ਜਿਨ੍ਹਾਂ ਨੂੰ ਉੱਥੇ ਕੋਈ ਜ਼ਮੀਨ ਕਿਸੇ ਨੂੰ ਫ੍ਰੀ ਦੇ ਦਿੰਦੇ ਕਿਸੇ ਨੂੰ ਐਨੀ ਇੱਕ ਸਬਸਿਡੀ ਦੇ ਦਿੰਦੇ ਆ ਪ੍ਰੋਫੈਸ਼ਨਲੀ ਮੈਨੇਜਡ ਆ ਉਹ ਚਲੇ ਜਾਂਦੇ ਆ ਕਿਸੇ ਨੂੰ ਸੀ ਪੋਰਟ ਦੀ ਲੋੜ ਆ ਉਹ ਚਲੇ ਜਾਂਦੇ ਉੱਥੇ ਸਾਡੇ ਜਿਹੜੇ ਐਸਐਮਈ ਤੇ ਐਮਐਸਐਮਈ ਦੇ ਭਰਾ ਆ ਉਹ ਕਹਿੰਦੇ ਅਸੀਂ ਕਿਤੇ ਚਲੇ ਜਾਈਏ ਪੰਜਾਬ ਨਹੀਂ ਛੱਡਣਾ ਗੰਗਾ ਐਕਰੋ ਉਹ ਇੱਕ ਐਗਜ਼ਾਮਪਲ ਆ ਹੋਰ ਕੰਗਾਰੂ ਇੰਡਸਟਰੀ ਇੱਕ ਐਗਜ਼ਾਮਪਲ ਆ ਉਹ ਕਹਿੰਦਾ ਜੀ ਦੁਨੀਆ ਇੱਧਰ ਦੀ ਉੱਧਰ ਹੋ ਜੇ ਅਸੀਂ ਪੰਜਾਬ ਨਹੀਂ ਛੱਡਣਾ ਇਹਦਾ ਮੈਂ ਤੁਹਾਨੂੰ ਦੋ ਤਿੰਨ ਐਗਜ਼ਾਮਪਲ ਦੱਸੇ ਆ ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜੇ ਕੋਈ ਵੱਡੀ ਇੰਡਸਟਰੀ ਗਈ ਇਸ ਤਰ੍ਹਾਂ ਦਾ ਵੱਡੀਆਂ ਇੰਡਸਟਰੀਆਂ ਪੰਜਾਬ 'ਚ ਵੀ ਆ ਰਹੀਆਂ ਟਾਟਾ ਸਟੀਲ ਦੱਸੋ ਜਮਸ਼ੇਦਪੁਰ ਤੋਂ ਬਾਅਦ ਕਿਉਂ ਆਈ ਤੁਹਾਡੇ ਸ਼ਹਿਰ ਦੇ ਕੋਲ ਕਿਉਂਕਿ ਉਹਨਾਂ ਨੂੰ ਇਨਸੈਂਟਿਵ ਦਿੱਤੇ ਗਏ ਸੋ ਮੇਰਾ ਮਤਲਬ ਹੈ ਲਾਰਜ ਸਕੇਲ ਇੰਡਸਟਰੀ ਨੂੰ ਫਰਕ ਪੈਂਦਾ ਕਿ ਉਹਨਾਂ ਲਈ ਸਪੈਸ਼ਲ ਕੋਈ ਪੈਕੇਜ ਬਣਾਇਆ ਗਿਆ ਕਿ ਨਹੀਂ ਬਣਾਇਆ ਗਿਆ ਤੇ ਉੱਥੇ ਵਾਲੀਆਂ ਇੰਡਸਟਰੀਆਂ ਇੱਥੇ ਆ ਰਹੀਆਂ ਇੱਥੇ ਵਾਲੀਆਂ ਉੱਥੇ ਚਲੇ ਜਾਂਦੀਆਂ ਇੱਕ ਰੌ ਮਟੀਰੀਅਲ ਦਾ ਬੜਾ ਹੁੰਦਾ ਜਿਸ ਤਰ੍ਹਾਂ ਟੈਕਸਟਾਈਲ ਜ਼ਿਆਦਾ Madhya Pradesh ਗਈ ਉੱਥੇ ਕਾਟਨ ਦੀ ਅਵੇਲੇਬਿਲਟੀ ਹੈ ਸੋ ਕਹਿੰਦੇ ਆ ਇੱਕੋ ਸਟੇਟ ਤੇ ਅਸੀਂ ਨਾ ਡਿਪੈਂਡੈਂਟ ਰਹੀਏ ਔਰ ਜਿੱਥੇ ਕਾਟਨ ਦੀ ਅਵੇਲੇਬਿਲਟੀ ਹੈ ਉੱਥੇ ਜਾਈਏ ਹੋਰ ਦੱਸ ਮੈਂ ਐਜ਼ ਅ ਮੈਂਬਰ ਪਾਰਲੀਮੈਂਟ 31ਵਰੀ ਸ਼ੈ ਸਰਕਟ ਆ ਉਸ ਆਇਆ ਪਿਛਲੇ 2 ਮਹੀਨਿਆਂ ਚ ਮੈਂ ਬਹੁਤ ਵਰੀ ਆਇਆ ਤੁਹਾਡਾ ਪੁਆਇੰਟ ਬਿਲਕੁਲ ਸਹੀ ਹੈ ਇਹ ਵੀ ਮੈਂ ਗਵਰਨਮੈਂਟ ਨੂੰ ਕਹੂੰਗਾ ਪਰ ਅੱਛਾ ਠੀਕ ਹੈ ਹੋਰ ਦੱਸੋ ਕਿਸੇ ਦਾ ਨਹੀਂ ਤੁਹਾਡਾ ਕੀ ਕੁਐਸਚਨ ਹੈ ਕਿ ਰੇਟ ਜ਼ਿਆਦਾ ਹੈ ਇੱਕ ਇਸ ਤਰ੍ਹਾਂ ਕਰੋ ਇਹਦਾ ਜਵਾਬ ਮੈਂ ਇੱਕੋ ਹੀ ਦਊਂਗਾ ਤੁਸੀਂ ਸਾਰੀ ਸਟੇਟਾਂ ਦੇ ਰੇਟ ਲੈ ਲਿਓ ਇੱਕ ਅੱਧੀ ਸਟੇਟ ਨੂੰ ਛੱਡ ਕੇ ਆਪਣੇ ਘਟੋ ਘਟ ਰੇਟ ਹੈ ਪੂਰੇ ਇੰਡੀਆ ਚ ਦੇਖੋ ਆਪਾਂ ਐਵੇਂ ਕਹਿ ਦਈਏ ਰੇਟ ਜਿਆਦਾ ਉਹਦਾ ਨਹੀਂ ਹੁੰਦਾ ਕੰਪੇਅਰ ਕਰੋ ਔਰ ਮੈਂ ਬੜੀ ਬੜੀ ਕੰਪੇਅਰ ਕੀਤਾ ਹੈ ਇਹ ਇੰਡਸਟਰੀ ਵਾਲੇ ਭਰਾ ਇੱਥੇ ਬੈਠੇ ਇਹਨਾਂ ਨੂੰ ਪੁੱਛ ਲਓ ਆਬਰ ਨਹੀਂ ਇਸ ਤਰ੍ਹਾਂ ਹੈ ਸ਼ੇਰਪੁਰ ਇੱਕ ਗ੍ਰਿਡ ਬਣ ਰਿਹਾ ਬਹੁਤ ਵੱਡਾ ਉਹਦੇ ਨਾਲ ਇੰਡਸਟਰੀ ਨੂੰ ਬੜਾ ਬੇਨਿਫਿਟ ਹੋਏਗਾ ਉਹ ਚਾਲੂ ਹੋਣਾ ਸੀ ਟਰਾਇਲ ਵਿੱਚ ਹੈ ਜਲਦੀ ਚਾਲੂ ਹੋ ਜਾਏਗਾ ਸਾਡੇ ਕੋਲ ਬਿਜਲੀ ਦੀ ਕੋਈ ਕਮੀ ਨਹੀਂ ਪੰਜਾਬ ਦੀ ਸਿਰਫ ਅਪਗ੍ਰੇਡੇਸ਼ਨ ਦੀ ਲੋੜ ਹੈ ਔਰ ਉਹਦੇ ਲਈ ਪੈਸੇ ਬਿਜਲੀ ਬੋਰਡ ਨੇ ਪੂਰੇ ਖਰਚ ਤੇ ਹੁਣ ਸਿਰਫ ਇਹ ਹੈ ਕਿ ਕੁਝ ਗ੍ਰਿਡ ਰੈ residențial ਵਾਲੇ ਪਾਸੇ ਤੇ ਇੰਡਸਟਰੀ ਦਾ ਜਿਹੜਾ ਸਭ ਤੋਂ ਵੱਡਾ ਗ੍ਰਿਡਾ ਉਹ ਸ਼ੇਰਪੁਰ ਕੋਲ ਆ ਰਿਹਾ ਉਹ ਵੀ ਜਲਦੀ ਚਾਲੂ ਹੋ ਜਾਵੇਗਾ